ਇਹ ਪਾਤਸ਼ਾਹ ਜੀ ਦੇ ਬਚਨ ਹਨ, ਨਾਮਾ ਕਹੈ ਤਿਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਹ ਲਿਵ ਜੋੜਨਾ ਹੈ। ਹੱਥਾਂ ਪੈਰਾਂ ਦੇ ਨਾਲ ਆਪਣੇ ਧਰਮ ਦੀ ਕਿਰਤ ਬਿਰਤ ਕਰਦੀ ਰਹਿਣੀ, ਸੱਚੀ ਸੁੱਚੀ ਕਿਰਤ ਬਿਰਤ ਕਰਦੇ ਰਹਿਣਾ ਤੇ ਚਿੱਤ ਅਕਾਲ ਪੁਰਖ ਦੇ ਨਾਲ ਜੋੜ ਕੇ ਇਹਨੂੰ ਲਿਵ ਜੋੜਨਾ ਕਹਿੰਦੇ ਹਨ। ਲਿਵ ਜੋੜਨੀ ਕਿਹਦੇ ਨਾਲ ਹੈ? ਜਿਹਨੇ ਇਹ ਢਾਂਚਾ ਦਿੱਤਾ ਹੈ, ਜਿਹਦੇ ਕਰਕੇ ਚੱਲ ਫਿਰ ਰਹੇ ਹਾਂ, ਜਿਹਦੇ ਕਰਕੇ ਤੁਰ ਫਿਰ ਰਹੇ ਹਾਂ, ਉਹਦੇ ਨਾਲ ਲਿਵ ਜੋੜਨੀ ਹੈ। ਮਨੁੱਖ ਇੰਨਾ ਕੁ ਜ਼ਿਆਦਾ ਇਸ ਧਰਤੀ ਦੇ ਉੱਤੇ ਆ ਕੇ ਰੱਬ ਵੱਲੋਂ ਇਨਕਾਰੀ ਹੋ ਜਾਂਦਾ ਕਿ ਇਹ ਜਿਸ ਪ੍ਰਮਾਤਮਾ ਨੇ ਇਹਨੂੰ ਢਾਂਚਾ, ਇਹ ਸਰੀਰ ਸਭ ਕੁਝ ਦਿੱਤਾ, ਉਹਨੇ ਨਾਲ ਲਿਵ ਜੋੜਨ ਦੀ ਬਜਾਏ ਇਹ ਜਿਹੜੇ ਅਨਧਰਮਾਂ ਦੇ ਕਰਮ ਕਾਂਡ ਹਨ ਉਹਨਾਂ 'ਚ ਉਲਝ ਜਾਂਦਾ। ਪਹਿਲਾਂ ਪਾਤਸ਼ਾਹ ਜੀ ਉਹਨਾਂ ਗੁਰਮੁਖ ਜਨਾਂ ਦੀ ਵਿਚਾਰ ਦਿੰਦੇ ਹਨ ਜਿਨ੍ਹਾਂ ਨੇ ਲਿਵ ਪ੍ਰਮਾਤਮਾ ਨਾਲ ਜੋੜੀ ਹੈ, ਵੀ ਉਹਨਾਂ ਬਾਰੇ ਪਾਤਸ਼ਾਹ ਜੀ ਦਾ ਕੀ ਵਿਚਾਰ ਹੈ। ਫਿਰ ਜਿਹੜੇ ਉਹ ਲਿਵ ਉਹ ਪ੍ਰਮਾਤਮਾ ਦੇ ਨਾਲੋਂ ਤੋੜ ਕੇ ਸੌਖੇ ਕਰਮਾਂ ਵਿੱਚ ਲੱਗ ਜਾਂਦੇ ਹਨ, ਕਰਮ ਕਾਂਡਾਂ ਵਿੱਚ ਲੱਗ ਜਾਂਦੇ ਹਨ, ਤੇ ਉਹਨਾਂ ਬਾਰੇ ਪਾਤਸ਼ਾਹ ਜੀ ਦਾ ਕੀ ਵਿਚਾਰ ਹੈ ਕਿ ਉਹ ਵੀ ਬਰਾਬਰ ਬਰਾਬਰ ਹਨ। ਹੁਣ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੀ ਆਰੰਭਤਾ ਕਰਦੇ, ਸ੍ਰੀ ਰਾਗ ਮਹੱਲਾ ਪਹਿਲਾ। ਸ੍ਰੀ ਰਾਗ ਦਾ ਇਹ ਪਾਵਨ ਸ਼ਬਦ ਮਹੱਲੇ ਪਹਿਲੇ ਧੰਨ ਗੁਰੂ ਨਾਨਕ ਸਾਹਿਬ ਦੁਆਰਾ ਉਚਾਰਨ ਹੋਇਆ ਹੈ। ਪਾਤਸ਼ਾਹ ਕਿਰਪਾ ਕਰੇ ਹਨ। RAM ਨਾਮ ਮਨ ਵਿਦਿਆ ਅਵਰ ਕੇ ਕਰੀ ਵਿਚਾਰ। ਪਾਤਸ਼ਾਹ ਸਿੱਖਾਂ ਨੂੰ, ਗੁਰਸੰਗਤ ਨੂੰ ਉਪਦੇਸ਼ ਦੇ ਰਹੇ ਹਨ, ਕਹਿੰਦੇ ਭਾਈ ਜਿਨ੍ਹਾਂ ਨੇ ਆਪਣੇ ਮਨ ਨੂੰ ਪਰਮਾਤਮਾ ਦੇ ਰਾਮ ਦੇ ਨਾਮ ਨਾਲ ਬਿਨ ਲਿਆ ਹੈ। ਵਿਦਿਆ ਦਾ ਭਾਵ ਹੁੰਦਾ ਬਿਨ ਲੈਣਾ, ਬਿਨਣ ਦਾ ਭਾਵ ਹੁੰਦਾ ਹੈ ਉਹਨੂੰ ਪਰੋ ਲੈਣਾ। ਜਿਵੇਂ ਮਾਈਆਂ ਬੀਬੀਆਂ ਉਹ ਮਾਲਾ ਪਰੋਂਦੀਆਂ ਨਾ ਧਾਗੇ ਦੇ ਵਿੱਚ, ਇਸ ਪ੍ਰਕਾਰ ਜਿਹੜਾ ਮਨ ਹੈ ਇਹਦੇ ਇਰਦ ਗਿਰਦ ਪਰਮਾਤਮਾ ਦਾ ਨਾਮ ਆ ਜਾਏ। ਜਿਵੇਂ ਧਾਗੇ ਦੇ ਇਰਦ ਗਿਰਦ ਮਣਕੇ ਆ ਜਾਂਦੇ ਨਾ, ਇਸ ਪ੍ਰਕਾਰ ਬਿਨ ਲਵੇ ਇਹਨੂੰ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਇਸ ਪ੍ਰਕਾਰ ਦੀ ਅਵਸਥਾ ਬਣਾ ਲਈ ਹੈ, ਰਾਮ ਨਾਮ ਮਨ ਵਿਦਿਆ ਅਵਰ ਕੇ ਕਰੀ ਵਿਚਾਰ, ਉਹਨਾਂ ਵਾਸਤੇ ਹੋਰ ਕਿਹੜੀ ਵਿਚਾਰ ਬਾਕੀ ਰਹਿ ਗਈ ਜਿਹੜੀ ਕਰਨੀ ਚਾਹੀਦੀ, ਉਹ ਤੇ ਪਹੁੰਚ ਗਏ ਆ। ਉਹ ਤੇ ਆਪਣਾ ਜਿਹੜਾ ਮਰਕਜ਼ ਹੈ, ਜਿਹੜਾ ਮਕਸਦ ਹੈ, ਮੁੱਦਾ ਹੈ ਇਸ ਸਰੀਰ ਦਾ, ਉਸ ਗੱਲ ਲੱਗ ਗਏ ਆ। ਵਿਚਾਰਾਂ ਉਹਨਾਂ ਵਾਸਤੇ ਹੁੰਦੀਆਂ, ਕਥਾਵਾਂ ਉਹਨਾਂ ਵਾਸਤੇ ਹੁੰਦੀਆਂ ਜਿਹੜਾ ਭਟਕਿਆ ਹੋਇਆ ਇਨਸਾਨ ਹੈ, ਜਿਹੜਾ ਆਪਣੇ ਰਾਹੇ ਤੋਂ ਭਟਕ ਗਿਆ। ਆਮ ਵੀ ਆਪਾਂ ਵੇਖੀਏ ਨਾ ਕਿਤੇ ਕਿ ਧਾਰਮਿਕ ਸਥਾਨ ਤੇ ਜਾਈਏ, ਕਿਤੇ ਯਾਤਰਾ ਜਾਈਏ ਜਿੱਥੇ ਬਹੁਤ ਸੰਗਤਾਂ ਦੀ ਵੱਡੀ ਤਾਦਾਦ ਵਿੱਚ ਭੀੜ ਹੋਵੇ। ਹੁਣ ਜਿੰਨੇ ਕੁ ਮਨੁੱਖ ਉਹ ਜਿੱਧਰ ਨੂੰ ਜਾਣਾ ਹੁੰਦਾ, ਭਾਵੇਂ ਕੋਈ ਉਹ ਲੈਣ ਲੰਗਰ ਹਾਰ ਨੂੰ ਜਾ ਰਹੀ, ਭਾਵੇਂ ਦਰਬਾਰ ਸਾਹਿਬ ਨੂੰ ਜਾ ਰਹੀ, ਉਹ ਲਾਈਨ ਦੇ ਵਿੱਚ ਜਿੰਨੇ ਕੁ ਮਨੁੱਖ ਸਿੱਧੇ ਰਸਤੇ ਤੇ ਚੱਲੇ ਹੋਏ ਹਨ, ਖੜ੍ਹੇ ਹਨ ਉਹ ਲਾਈਨ, ਉਹਨਾਂ ਨੂੰ ਕੋਈ ਨਹੀਂ ਰੋਕਦਾ ਪਹਿਰੇਦਾਰ।